ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਖਜੀਤ ਕੌਰ, jattana Fauji boutique ਤੋਂ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਵਰਕ ਵਾਲੇ ਸੂਟ। ਇਹਨਾਂ ਸੂਟ 'ਚੋਂ, ਡਿਜ਼ਾਈਨ 'ਚੋਂ, ਸੂਟ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਆਰਡਰ ਦੇ ਕੇ ਸੂਟ ਤਿਆਰ ਕਰਵਾ ਸਕਦੇ ਹੋ। ਸਹੀ ਜੀ। ਇਹ ਆਪਣਾ ਪਹਿਲਾ ਸੂਟ ਆ। ਇਹ ਕਰੀਮ ਕਲਰ ਦਾ ਸੂਟ ਹੈ ਜੀ, ਖਾਦੀ ਤੇ ਬਣਿਆ ਗਾ। ਇਹਦੇ ਘੇਰੇ ਦਾ ਵਰਕ ਆ ਗਿਆ। ਹਾਂਜੀ, ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹ ਇਹਦਾ ਵੀ ਨੈਕ ਗਲਾ ਆ ਗਿਆ ਜੀ। ਇਹਦੀ ਫੋਟੋ ਆਪਾਂ ਨਾ ਸਕਰੀਨ ਉੱਪਰ ਲਾ ਦਿਆਂਗੇ ਤੇ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਪਾਏ ਦਾ ਪਤਾ ਲੱਗ ਸਕੇ ਵੀ ਕਿਵੇਂ ਦਾ ਲੱਗਦਾ ਇਹ। ਇਹ ਇਹਦੇ ਬਾਜੂ ਦਾ ਵਰਕ ਆ ਗਿਆ ਜੀ। ਬਾਜੂ ਦਾ ਵਰਕ ਵੀ ਹੈ ਤੇ ਪੌਂਚੇ ਦਾ ਵਰਕ ਵੀ ਹੈ ਜੀ। ਇਹ ਦੇਖੋ ਜੀ ਪੂਰਾ ਸੂਟ। ਇਹ ਆਪਾਂ ਕਸਟਮਰ ਨੇ ਆਪਣੀ ਡਿਮਾਂਡ ਤੇ ਤਿਆਰ ਕਰਵਾਏ ਹੈ। ਤਿੰਨੇ ਸੂਟ ਇੱਕ ਸੇਮ ਕਲਰ ਦੇ ਹੈ, ਸੇਮ ਡਿਜ਼ਾਈਨ ਹੈ ਜੀ। ਤੁਸੀਂ ਵਰਕ ਚੈੱਕ ਕਰ ਸਕਦੇ ਹੋ। ਤੁਹਾਨੂੰ ਜੇ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਕੱਪੜੇ ਤੇ ਕਰਵਾ ਸਕਦੇ ਹੋ। ਇਹਨਾਂ ਨੇ ਇਹ ਖਾਦੀ ਤੇ ਕਰਵਾਇਆ ਜੀ। ਇਹ ਬਾਜੂ ਪੌਂਚੇ ਦਾ ਡਿਜ਼ਾਈਨ ਆ ਗਿਆ ਜੀ, ਬਾਜੂ ਦਾ ਆ ਗਿਆ, ਇਹ ਪੌਂਚੇ ਦਾ ਵੀ, ਪੌਂਚੇ ਬਾਜੂ ਦਾ ਸੇਮ ਹੀ ਡਿਜ਼ਾਈਨ ਹੈ ਜੀ। ਇਹ 'ਚ ਇੱਕ ਸੂਟ ਹੋਰ ਆਪਣੇ ਕੋਲ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਲੱਗਦਾ। ਆਪਾਂ ਇਹਨਾਂ ਦੀ ਫੁੱਲ ਵੀਡੀਓ ਸਟਿਚਿੰਗ ਕਰਕੇ, ਦੁਪੱਟੇ ਦੁਪੱਟੇ ਤਿਆਰ ਕਰਕੇ ਵੀ ਪਾਵਾਂਗੇ ਵੀ ਕਿਵੇਂ ਦਾ ਲੱਗੂਗਾ ਤੁਹਾਨੂੰ। ਹਾਂਜੀ, ਇਹ ਡਿਜ਼ਾਈਨ ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਾਡੇ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਹਾਂਜੀ, ਇੱਕ ਡਿਜ਼ਾਈਨ ਇਹ ਤਿਆਰ ਹੋਇਆ ਆਪਣੇ ਕੋਲੇ। ਇਹ ਔਰਗੰਜਾ ਲਾਈਨਿੰਗ ਔਰਗੰਜਾ ਰਹੂ ਜੀ। ਹਾਂਜੀ, ਬਹੁਤ ਵਧੀਆ ਸਟੱਫ ਹੈਗਾ। ਇਹ ਵੇਖੋ, ਇਹ 'ਚ ਲਾਈਨਿੰਗ ਹੈਗੀ। ਇਹ ਉੱਪਰ ਤੱਕ ਪੈਨਲ ਜਾਂਦੇ ਜੀ। ਇਹ ਗਲੇ ਦਾ ਵਰਕ ਆ ਗਿਆ। ਇਹ ਦੇਖੋ ਜੀ ਤੁਸੀਂ, ਸਾਰੀ ਕਮੀਜ਼ 'ਚ ਬੂਟੀ ਆ ਜੂਗੀ ਵਿਚਕਾਰ ਤੇ ਇਹਦੇ ਬਾਜੂ ਦਾ ਵਰਕ ਆ ਗਿਆ ਜੀ। ਤੁਸੀਂ ਵਰਕ ਚੈੱਕ ਕਰ ਸਕਦੇ ਹੋ। ਇਹ ਸਕਾਈ ਬਲੂ ਕਲਰ ਹੈ ਜੀ। ਇਹ ਵੀ ਜੇ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਕਿਸੇ ਵੀ ਹੋਰ ਕਲਰ ਤੇ, ਕਿਸੇ ਵੀ ਕੱਪੜੇ ਤੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਹਾਂਜੀ, ਇੱਕ ਸੂਟ ਹੋਰ ਆ ਇਹ 'ਚ, ਇਹ ਵੀ ਸੇਮ ਹੀ ਹੈ ਜੀ। ਸੇਮ ਹੀ ਕੱਪੜਾ, ਸੇਮ ਹੀ ਵਰਕ ਤੇ ਸੇਮ ਹੀ ਡਿਜ਼ਾਈਨ ਆਪਣਾ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹ ਗਲੇ ਦਾ ਵਰਕ ਆ ਗਿਆ ਜੀ। ਇਹ ਦੇਖੋ, ਇਹਦੇ ਬਾਜੂ ਦਾ ਵਰਕ ਆ ਗਿਆ ਜੀ। ਬਾਜੂ ਤੇ ਵੀ ਵਧੀਆ ਪੂਰਾ ਵਰਕ ਕਰਿਆ ਹੋਇਆ ਹੈਗਾ, ਪੂਰਾ ਬੂਟਾ ਬਣਦਾ ਹੈਗਾ, ਨੀਚੇ ਕੱਟ ਵਰਕ ਹੈ ਜੀ। ਇਹ ਵੀ ਸਕਾਈ ਬਲੂ ਕਲਰ ਦਾ ਸੂਟ ਹੈਗਾ। ਹਾਂਜੀ, ਇਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡਾ WhatsApp ਦਾ ਨੰਬਰ ਸਕਰੀਨ ਤੇ ਚੱਲ ਰਿਹਾ ਤੇ ਸਾਨੂੰ ਸੈਂਡ ਕਰ ਸਕਦੇ ਹੋ ਤੇ ਸੋਹਣੇ ਸੋਹਣੇ ਸੂਟ ਤਿਆਰ ਕਰਵਾ ਸਕਦੇ ਹੋ।